ਸੀਪੀਆਈਐਮ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਰਾਮਗੜ੍ਹੀਆ ਬੁੰਗੇ ਵਿੱਚ ਹੋਈ, ਜਿਸ ਵਿੱਚ ਪਾਰਟੀ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਨੇ ਦੇਸ਼ ਦੀ ਕੇਂਦਰ ਸਰਕਾਰ ਨੂੰ ਲੋਕ ਵਿਰੋਧੀ ਕਰਾਰ ਦਿੰਦਿਆਂ ਕਿਹਾ ਕਿ ਆਮ ਲੋਕਾਂ ਦਾ ਜੀਣਾ ਮੁਸ਼ਕਲ ਹੋ ਚੁੱਕਾ ਹੈ। ਨਿੱਜੀ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਲਈ ਠੇਕੇਦਾਰੀ ਸਿਸਟਮ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਉਹਨਾਂ ਹਾਲ ਹੀ ਵਿੱਚ ਤਮਿਲਨਾਡੂ ਵਿੱਚ ਪਾਰਟੀ ਦੇ ਚੌਵੀਵੇਂ ਮਹਾਸੰਮੇਲਨ ਵਿੱਚ ਹੋਈ ਫੈਸਲੇ ਬਾਬਤ ਜਾਣੂ ਕਰਾਉਂਦਿਆਂ ਕਿਹਾ ਕਿ ਦੇਸ਼ ਅੰਦਰ ਬੀਜੇਪੀ, ਹਿੰਦੂਤਵ ਅਤੇ ਆਰਐਸਐਸ ਵੱਲੋਂ ਦੇਸ਼ ਨੂੰ ਹਿੰਦੂ ਰਾਜ ਬਣਾਉਣ ਵਿੱਚ ਕਸਰ ਨਹੀਂ ਛੱਡੀ ਜਾ ਰਹੀ, ਜਿਸ ਦੇ ਖਿਲਾਫ ਹਮਖਿਆਲੀ ਪਾਰਟੀਆਂ ਨੂੰ ਨਾਲ ਲੈ ਕੇ ਦੇਸ਼ ਦੀ ਪਾਰਲੀਮੈਂਟ ਅੰਦਰ ਅਤੇ ਬਾਹਰ ਸਾਂਝਾ ਸੰਘਰਸ਼ ਕੀਤਾ ਜਾਵੇਗਾ। ਇਸ ਦੌਰਾਨ ਉਹਨਾਂ ਦੇ ਵੱਲੋਂ ਹੋਰ ਕੀ ਕੀ ਕਿਹਾ ਗਿਆ, ਆਓ ਇੱਕ ਵਾਰੀ ਸੁਣਦੇ ਹਾਂ।
ਸੀਪੀਆਈਐਮ ਜ਼ਿਲ੍ਹਾ ਤਰਨਤਾਰਨ ਦੀ ਜਨਰਲ ਬਾਡੀ ਮੀਟਿੰਗ ਆ, ਵਧਾਈ ਹੋਈ ਮੀਟਿੰਗ ਆ ਜ਼ਿਲ੍ਹੇ ਦੀ। ਇਸ ਮੀਟਿੰਗ ਦੇ ਵਿੱਚ ਅਸੀਂ ਪਾਰਟੀ ਦੇ ਜਿਹੜਾ ਕੰਮਕਾਰ ਆ ਉਸ ਦੇ ਸੰਬੰਧ ਵਿੱਚ ਨਾਲ ਨਾਲ ਸੀਪੀਆਈਐਮ ਦਾ ਚੌਵੀਵਾਂ ਮਹਾਸੰਮੇਲਨ ਦੋ ਤੋਂ ਛੇ ਅਪ੍ਰੈਲ ਨੂੰ ਮਦੁਰਾਈ ਤਾਮਿਲਨਾਡੂ ਸੂਬੇ ਦੇ ਵਿੱਚ ਹੋਇਆ। ਸੀਪੀਆਈਐਮ ਦਾ ਜਿਹੜਾ ਮਹਾਸੰਮੇਲਨ ਹੁੰਦਾ ਉਹ ਸਭ ਤੋਂ ਵੱਧ ਤਾਕਤਵਰ ਫੈਸਲੇ ਲੈਣ ਵਾਲਾ ਸੰਮੇਲਨ ਹੁੰਦਾ। ਤੋ ਚੌਵੀਵਾਂ ਮਹਾਸੰਮੇਲਨ ਜਿਹੜਾ ਹੈ ਉਸ ਨੇ ਫੈਸਲਾ ਕੀਤਾ ਹੈ, ਪੋਲੀਟੀਕਲ ਟੈਕਟੀਕਲ ਲਾਈਨ ਪ੍ਰਵਾਨ ਕੀਤੀ ਹੈ। ਉਹ ਲਗਭਗ ਜਿਹੜੀ ਪਿਛਲਾ ਪਾਰਟੀ ਕਾਂਗਰਸ ਦਾ ਨਿਰਣਾ ਹੈ, ਤੇਈਵੀਂ ਪਾਰਟੀ ਕਾਂਗਰਸ ਦਾ, ਉਸ ਮੁਤਾਬਕ ਹੀ ਦੇਸ਼ ਅੰਦਰ ਬੀਜੇਪੀ, ਆਰਐਸਐਸ, ਹਿੰਦੂਤਵ ਜਿਹੜਾ ਕਾਰਪੋਰੇਟ ਨੈਕਸਸ ਆ ਉਸ ਨੂੰ ਨਿਖੇੜਨਾ ਤੇ ਹਰਾਉਣਾ ਸਾਡੀ ਪਹਿਲੀ ਪਹਿਲ ਹੋਏਗੀ ਸੀਪੀਆਈਐਮ ਦਾ ਜਿਹੜਾ ਮਹਾਸੰਮੇਲਨ ਦਾ ਨਿਰਣਾ ਹੈ। ਤੇ ਨਾਲ ਦੀ ਨਾਲ ਅਸੀਂ ਯਤਨ ਕਰਾਂਗੇ ਦੂਸਰੀਆਂ ਧਰਮ ਨਿਰਪੱਖ ਜਮਹੂਰੀ ਫੋਰਸਜ਼ ਨੂੰ ਇਕੱਠਿਆਂ ਕਰਕੇ ਪਾਰਲੀਮੈਂਟ ਦੇ ਅੰਦਰ ਵੀ ਤੇ ਪਾਰਲੀਮੈਂਟ ਦੇ ਬਾਹਰ ਵੀ ਆਪਣਾ ਸੰਘਰਸ਼ ਆ ਜਿਹੜਾ ਉਸ ਨੂੰ ਤੇਜ਼ ਕਰਾਂਗੇ ਇਹ ਸਰਕਾਰ ਦੀਆਂ ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਨੇ। ਤੀਸਰਾ ਪਹਿਲੂ ਇਹ ਆ ਵੀ ਜਿਹੜੀ ਮੋਦੀ ਸਰਕਾਰ ਪਿਛਲੇ ਗਿਆਰਾਂ ਵਰ੍ਹਿਆਂ ਤੋਂ ਰਾਜ ਮਤਲਬ ਕਰ ਰਹੀ ਆ, ਇਹ ਸਰਕਾਰ ਦੇ ਚੱਲਦਿਆਂ ਹੋਇਆਂ ਵਿਦੇਸ਼ ਨੀਤੀ ਦੇ ਸਵਾਲ ਤੇ ਮੁਕੰਮਲ ਤੌਰ ਤੇ ਯੂ ਐਸ ਏ ਦੇ ਅਧੀਨ ਮਤਲਬ ਨੀਤੀ ਕਰ ਦਿੱਤੀ ਆ, ਉਸ ਮੁਤਾਬਕ ਸਰਕਾਰ ਸਾਡੀ ਕੰਮ ਕਰ ਰਹੀ ਹੈ। ਉਹਦਾ ਉਦਾਹਰਨ ਦੇ ਤੌਰ ਤੇ ਜਿਹੜਾ ਪਿਛਲੇ ਸਮੇਂ 'ਚ ਸਾਡੇ ਏਜੰਟਾਂ ਰਾਹੀਂ ਭੇਜੇ ਗਏ ਨੌਜਵਾਨ ਲੋਕ ਵਾਪਸ ਭੇਜੇ ਉਹਨੇ, ਉਹ ਵਾਪਸ ਭੇਜਣ ਦੇ ਉੱਤੇ ਭਾਰਤ ਸਰਕਾਰ ਨੇ ਕੋਈ ਉਜ਼ਰ ਨਹੀਂ ਕੀਤਾ, ਜਦੋਂ ਕਿ ਦੁਨੀਆ ਦੇ ਅੰਦਰ ਮੈਕਸੀਕੋ ਤੇ ਕੋਲੰਬੀਆ ਦੋ ਛੋਟੇ ਮੁਲਕ ਨੇ, ਉਹਨਾਂ ਨੇ ਕਿਹਾ ਵੀ ਜੇ ਸਾਡੇ ਨਾਗਰਿਕ ਨਜਾਇਜ਼ ਤੌਰ ਤੇ ਤੁਹਾਡੇ ਦੇਸ਼ ਵਿੱਚ ਆ ਗਏ ਆ ਤਾਂ ਉਹਨਾਂ ਨੂੰ ਅਸੀਂ ਆਪਣੇ ਜਹਾਜ਼ਾਂ ਰਾਹੀਂ ਲੈ ਕੇ ਜਾਵਾਂਗੇ। ਤੇ ਸਾਡੀ ਸਰਕਾਰ ਨੇ ਕਿੱਡੀ ਮਤਲਬ ਅਣਗਹਿਲੀ ਕੀਤੀ, ਜਿਹੜਾ ਆਪਣੇ ਆਪ ਨੂੰ ਵਿਸ਼ਵ ਗੁਰੂ ਕਹਾਉਂਦਾ, ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰਦੇ ਆ ਮੋਦੀ ਸਾਹਿਬ, ਤੇ ਵਿਸ਼ਵ ਗੁਰੂ ਤੋਂ ਇੱਕ ਸ਼ਬਦ ਨਹੀਂ ਕਿਹਾ ਗਿਆ ਵੀ ਅਸੀਂ ਆਪਣੇ ਸਿਵਲੀਅਨ ਜਹਾਜ਼ਾਂ ਰਾਹੀਂ ਲੈ ਕੇ ਜਾਵਾਂਗੇ। ਫੌਜ ਦੇ ਜਹਾਜ਼ ਨੂੰ ਕਿਸੇ ਵੀ ਮੁਲਕ ਵਿੱਚ ਉਤਰਨ ਦੀ ਇਜਾਜ਼ਤ ਨਹੀਂ ਹੈ, ਪਰ ਭਾਰਤ ਸਰਕਾਰ ਨੇ ਇੰਨੀ ਢੀਠਤਾਈ ਨਾਲ ਫੌਜੀ ਜਹਾਜ਼ ਨੂੰ ਜਿਹੜੇ ਨੂੜ ਕੇ ਇੱਥੇ ਸਾਡੇ ਨਾਗਰਿਕਾਂ ਨੂੰ ਭੇਜਿਆ ਗਿਆ, ਉਹਦੇ ਨਾਲ ਸਾਡੇ ਦੇਸ਼ ਦੀ ਮਾਣ ਮਰਿਆਦਾ ਜਿਹੜੀ ਆ ਉਹ ਮਿੱਟੀ 'ਚ ਰੁਲੀ ਆ। ਤੇ ਨਾਲ ਨਾਲ ਉਹਨਾਂ ਨੇ ਪੰਜਾਬ ਨੂੰ ਟਾਰਗੇਟ ਕੀਤਾ, ਤੇ ਜਿਹੜਾ ਪਹਿਲਾ ਜਹਾਜ਼ ਆਇਆ ਉਹ 'ਚ ਪੈਂਤੀ ਤੋਂ ਵੱਧ ਤਾਂ ਗੁਜਰਾਤੀ ਸਨ। ਗੁਜਰਾਤ 'ਚ ਕਿਉਂ ਨਹੀਂ ਉਤਾਰਿਆ ਗਿਆ, ਦਿੱਲੀ ਕਿਉਂ ਨਹੀਂ ਉਤਾਰਿਆ ਗਿਆ? ਬਾਰ-ਬਾਰ ਅੰਮ੍ਰਿਤਸਰ ਨੂੰ ਹੀ ਟਾਰਗੇਟ ਕਿਉਂ ਕੀਤਾ ਗਿਆ? ਸਿਰਫ ਪੰਜਾਬ ਨੂੰ ਟਾਰਗੇਟ ਕਰਨ ਦੇ ਵਾਸਤੇ। ਫਿਰ ਅਸੀਂ ਇਹ ਕਹਿੰਦੇ ਹਾਂ, ਸੀ ਪੀ ਐਮ ਦੀ ਕੇਂਦਰੀ ਕਮੇਟੀ ਨੇ ਜਾਂ ਮਹਾਸੰਮੇਲਨ ਨੇ ਵੀ ਇਹ ਮਤਲਬ ਆਪਣੇ ਮਤੇ ਰਾਹੀਂ ਕਿਹਾ ਕਿ ਭਾਰਤ ਸਰਕਾਰ ਨੂੰ ਜਿਹੜੇ ਨਾਗਰਿਕ ਸੀਗੇ ਉਹ ਆਪਣੇ ਸਿਵਲੀਅਨ ਜਹਾਜ਼ਾਂ ਰਾਹੀਂ ਵਾਪਸ ਲੈਣੇ ਚਾਹੀਦੇ ਸੀ, ਨਾ ਕਿ ਉਹਨਾਂ ਤੋਂ ਧੱਕੇ ਨਾਲ ਬੇਇੱਜ਼ਤ ਕਰਕੇ ਜਿਹੜੇ ਨੂੜ ਕੇ ਭੇਜੇ ਗਏ। ਇਹ ਤਾਂ ਕਿਸੇ ਦੁਸ਼ਮਣ ਨਾਲ ਵੀ ਨਹੀਂ ਹੁੰਦਾ। ਜੇ ਕੋਲੰਬੀਆ ਤੇ ਮੈਕਸੀਕੋ ਵਰਗੇ ਜਿਹੜੇ ਬਿਲਕੁਲ America ਦੇ ਨੇੜੇ ਵੀ ਪੈਂਦੇ ਆ, ਤੇ ਉਹਨਾਂ ਨੇ ਸਾਫ਼ ਤੌਰ ਤੇ ਕਹਿਤਾ ਵੀ ਇਹ ਨਹੀਂ ਅਸੀਂ ਹੋਣ ਦਿਆਂਗੇ, ਆਪਣੇ ਨਾਗਰਿਕਾਂ ਨਾਲ ਬੇਇੱਜ਼ਤੀ ਨਹੀਂ ਹੋਣ ਦਿਆਂਗੇ। ਤੇ ਸਾਡੀ ਭਾਰਤ ਸਰਕਾਰ ਦੁਨੀਆ ਦੇ ਵੱਡੀ ਪਾਪੂਲੇਸ਼ਨ ਵਾਲੇ ਵਿਸ਼ਵ ਗੁਰੂ ਕਹਾਉਣ ਵਾਲੇ ਤੇ ਇੰਨੀ ਬੇਇੱਜ਼ਤੀ ਪੂਰਵਕ ਨਾਗਰਿਕਾਂ ਨੂੰ, ਭਾਰਤ ਦਿਆਂ ਨੂੰ ਜਿਹੜਾ ਸਾਡੇ ਭਾਰਤ ਵਿੱਚ ਸੁੱਟਿਆ ਗਿਆ। ਤੇ ਵਿਦੇਸ਼ ਨੀਤੀ ਮੁਕੰਮਲ ਤੌਰ ਦੇ ਉੱਤੇ ਭਾਰਤ ਨੇ ਯੁੱਧ ਨੀਤਕ ਤੌਰ ਤੇ ਵੀ America ਦੇ ਥੱਲੇ ਲਾ ਦਿੱਤੀ ਆ। ਇਜ਼ਰਾਈਲ ਤੇ ਫਲਸਤੀਨ ਦੇ ਸਵਾਲ ਤੇ ਜਾਂ ਯੂਕਰੇਨ ਤੇ ਰੂਸ ਦੇ ਜਾਂ ਜੰਗ ਦੇ ਸਵਾਲ ਤੇ ਵੀ ਜੋ America ਕਹਿੰਦਾ ਉਸ ਮੁਤਾਬਕ ਸਾਡੀ ਭਾਰਤ ਸਰਕਾਰ ਐਕਟ ਕਰਦੀ ਆ, ਉਹਦਾ ਅਸੀਂ ਡਟ ਕੇ ਵਿਰੋਧ ਕਰਨ ਦਾ ਨਿਰਣਾ ਵੀ ਇਸ ਮਹਾਸੰਮੇਲਨ ਦੇ ਵਿੱਚ ਲਿਆ ਹੈ। ਸੋ ਅਸੀਂ ਲਗਾਤਾਰ ਜਿਹੜੇ ਮਹਿੰਗਾਈ ਵੱਧ ਰਹੀ ਆ, ਬੇਰੁਜ਼ਗਾਰੀ ਵੱਧ ਰਹੀ ਆ, ਭੁੱਖਮਰੀ ਵੱਧ ਰਹੀ ਆ ਮੁਲਕ ਦੇ ਅੰਦਰ, ਇਹਦੇ ਨਾਲ ਨਾਲ ਜਿਹੜੇ ਕਾਰਪੋਰੇਟ ਹਾਊਸਜ਼ ਨੇ ਉਹਨਾਂ ਦੀ ਧਨ ਦੌਲਤ ਵੱਧ ਰਹੀ ਆ, ਉਹਨਾਂ ਦੇ ਅੰਬਾਰ ਵੱਧ ਰਹੇ ਆ, ਤੇ ਉਹਨਾਂ ਤੇ ਸਾਰੇ ਕਾਹੇ ਦੀ ਛੋਟ ਹੈ ਤੇ ਸਾਡਾ ਆਮ ਲੋਕਾਂ ਦੀ ਤਬਾਹੀ ਆ ਮਹਿੰਗਾਈ ਦੇ ਨਾਲ। ਹਰ ਚੀਜ਼ ਦੀ ਮਹਿੰਗਾਈ ਹੈ, ਖਾਣ ਪੀਣ ਵਾਲੀਆਂ ਚੀਜ਼ਾਂ ਦੀ ਇੰਨੀ ਮਹਿੰਗਾਈ ਆ, ਡੀਜ਼ਲ ਪੈਟਰੋਲ ਵਰਲਡ ਮਾਰਕੀਟ 'ਚ ਇੰਨਾ ਡਾਊਨ ਆ ਰਿਹਾ, ਉਹਦਾ ਆਮ ਲੋਕਾਂ ਨੂੰ ਬੈਨੀਫਿਟ ਨਹੀਂ ਦਿੱਤਾ ਜਾ ਰਿਹਾ।
ਸੋ ਅਸੀਂ ਇਹਨਾਂ ਸਾਰਿਆਂ ਮੁੱਦਿਆਂ ਦੇ ਉੱਤੇ ਲੜਾਈ ਹੈ ਜਿਹੜੀ ਆਉਣ ਵਾਲੇ ਸਮੇਂ 'ਚ ਸੰਘਰਸ਼ ਕਰਨ ਜਾ ਰਹੇ ਹਾਂ। ਔਰ ਵੀਹ ਮਈ ਨੂੰ ਜਿਹੜਾ ਦੇਸ਼ ਵਿਆਪੀ ਇੱਕ ਜਨਰਲ ਹੜਤਾਲ ਹੋ ਰਹੀ ਆ ਟ੍ਰੇਡ ਯੂਨੀਅਨਾਂ ਵੱਲੋਂ ਤੇ ਮੁਲਾਜ਼ਮਾਂ ਦੀਆਂ ਫੈਡਰੇਸ਼ਨਾਂ ਵੱਲੋਂ ਸਾਰੇ ਦੇਸ਼ ਦੇ ਅੰਦਰ, ਸੀ ਪੀ I am ਉਸ ਜਨਰਲ ਹੜਤਾਲ ਦਾ ਮੁਕੰਮਲ ਤੌਰ ਤੇ ਸਮਰਥਨ ਕਰਦੀ ਹੈ। ਤਾਂ ਉਹਨੂੰ ਅਸੀਂ ਪੂਰਨ ਸਮਰਥਨ ਕਰਦਿਆਂ ਹੋਇਆਂ ਜਿਹੜੇ ਚਾਰ ਕੋਡ ਬਣਾ ਕੇ ਮੁਲਾਜ਼ਮਾਂ ਦੇ ਜਮਹੂਰੀ ਹੱਕ ਹਕੂਕ ਖੋਹੇ ਗਏ ਨੇ, ਦਿਹਾੜੀ ਅੱਠ ਘੰਟੇ ਦੀ ਬਜਾਏ ਬਾਰਾਂ ਘੰਟੇ ਬਣਾਈ ਗਈ ਆ, ਉਸ ਨੂੰ ਅਸੀਂ ਚਾਹੁੰਦੇ ਹਾਂ ਕਿ ਉਹ ਬਰਕਰਾਰ ਰਹਿਣਾ ਚਾਹੀਦਾ, ਜਿਹੜੇ ਕੋਡ ਬਣਾਏ ਆ ਉਹ ਰੱਦ ਹੋਣੇ ਚਾਹੀਦੇ। ਸੋ ਇਹ ਇਸ ਇਸ਼ੂ ਦੇ ਉੱਤੇ ਅਸੀਂ ਲਗਾਤਾਰ ਲੜਾਈ ਦੇ ਮੈਦਾਨ ਵਿੱਚ ਹਾਂ। ਜਿੱਥੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਆ, ਪੰਜਾਬ ਸਰਕਾਰ ਨੇ ਪਿਛਲੇ ਸਮੇਂ 'ਚ ਜੋ ਗਰੰਟੀਆਂ ਵਾਅਦੇ ਬਹੁਤ ਲੰਬੇ ਚੌੜੇ ਕੀਤੇ ਤੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਹਾਲਤ ਸਭ ਤੋਂ ਵੱਧ ਦਾਅ 'ਤੇ ਲੱਗੀ ਹੋਈ ਹੈ। ਲਗਾਤਾਰ ਕਤਲੋਗਾਰਤ, ਲੁੱਟਾਂ ਖੋਹਾਂ, ਡਕੈਤੀਆਂ ਦਾ ਇਹ ਵਾਤਾਵਰਨ ਬਣਿਆ ਹੈ। ਲੋਕਾਂ ਦੇ ਵਿੱਚ ਦਹਿਸ਼ਤ ਬੜੀ ਹੈ ਇਸ ਸਵਾਲ ਦੇ ਉੱਤੇ, ਪਰ ਪੰਜਾਬ ਸਰਕਾਰ ਸੰਜੀਦਾ ਹੀ ਨਹੀਂ ਹੈ ਤੇ ਵਿਰੋਧੀਆਂ ਨੂੰ ਦਬਾਉਣ ਦੇ ਵਾਸਤੇ ਮਤਲਬ ਪਰਚੇ ਦਰਜ ਕਰ ਰਹੀ ਹੈ। ਹੁਣ ਜੇ ਇੱਕ ਪਾਸੇ ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਹੈ, ਦੂਜੇ ਪਾਸੇ ਜਿਹੜੀ ਰਿਕਵਰੀ ਹੋ ਰਹੀ ਆ, ਆਰ ਪੀ ਜੀ ਦੀ ਵੀ ਰਿਕਵਰੀ ਹੋ ਰਹੀ ਹੈ ਤੇ ਗ੍ਰਨੇਡ ਦੀ ਵੀ ਰਿਕਵਰੀ ਹੋ ਰਹੀ ਹੈ, ਆਰ ਡੀ ਐਕਸ ਦੀ ਵੀ ਰਿਕਵਰੀ ਹੋ ਰਹੀ ਹੈ। ਅਗਲੀ ਗੱਲ, ਜਿਹੜਾ ਦੈਨਿਕ ਭਾਸਕਰ ਆ, ਬਾਜਵੇ ਦੀ ਇੰਟਰਵਿਊ ਤੋਂ ਪਹਿਲਾਂ ਉਹਨੇ ਇਹ ਕਿਹਾ ਵੀ ਜਿਹੜੇ ਗ੍ਰਨੇਡ ਨੇ ਉਹ ਪਚਵੰਜਾ ਆਏ ਨੇ ਭਾਰਤ ਪੰਜਾਬ ਵਿੱਚ, ਅਠਾਰਾਂ ਚੱਲੇ ਨੇ। ਬਾਜਵੇ ਨੇ ਤਾਂ ਪੰਜਾਹ ਚੱਲੇ, ਪੰਜਾਹ ਆਈ ਕਹੇ। ਜਿਹੜਾ ਦੈਨਿਕ ਭਾਸਕਰ ਆ, Hindi ਦਾ ਅਖਬਾਰ, ਉਹਨੇ ਪਚਵੰਜਾ ਦੀ ਗੱਲ ਕੀਤੀ ਆ। ਤੇ ਹੁਣ ਜਿਹੜਾ ਇਹ ਮਿਲ ਰਿਹਾ ਸਾਰਾ ਕੁਝ ਆਰ ਡੀ ਐਕਸ ਦਾ ਮਿਲ ਰਿਹਾ, ਗ੍ਰਨੇਡ ਮਿਲ ਰਿਹਾ, ਆਰ ਪੀ ਜੀ ਮਿਲ ਰਹੇ ਨੇ, ਜਿਹੜਾ ਬਹੁਤ ਖਤਰਨਾਕ ਹਮਲਾ ਕਰਨ ਦੀ ਸਮਰੱਥਾ ਰੱਖਦੇ ਆ। ਤੇ ਇਹਦਾ ਮਤਲਬ ਬਰੂਦ, ਸਿੱਕਾ ਸਾਰਾ ਕੁਝ ਹੈ ਪੰਜਾਬ।
ਚਲੋ। ਅਕਾਲੀ ਦਲ ਵਾਰਸ ਪੰਜਾਬ ਦੇ ਸੋਸ਼ਲ ਮੀਡੀਆ ਤੇ ਜਿਹੜੇ ਇੱਕ ਵਾਰਤਾਲਾਪ ਹੋਈ ਆ, ਮੋਦੀ, ਬਿੱਟੂ ਤੇ ਹੋਰਨਾਂ ਨੇਤਾਂ ਦਾ ਸਿਆਸੀ ਤੌਰ ਤੇ ਨੁਕਸਾਨ ਕਰਦੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਜਿਹੜੀ ਉਹ ਵਾਰਤਾਲਾਪ ਆ, ਚੈਟਿੰਗ ਆ ਜਿਹੜੀ ਕੱਲ ਮਤਲਬ ਉਹਦੇ ਤੇ ਕਾਫੀ ਚਰਚਾ ਹੋ ਰਹੀ ਆ, ਅਸੀਂ ਉਸ ਦੀ ਸਖਤ ਸ਼ਬਦਾਂ 'ਚ ਸੀ ਪੀ ਐਮ ਨਿੰਦਾ ਕਰਦੀ ਹੈ। ਤੇ ਇਸ ਤਰ੍ਹਾਂ ਨਾਲ ਜਿਹੜੇ ਸ਼ਰੇਆਮ ਇਹ ਕਹਿ ਰਹੇ ਆ ਵੀ ਰਵਨੀਤ ਬਿੱਟੂ ਦਾ ਪਹਿਲਾ ਨੰਬਰ, ਦੂਜਾ ਨੰਬਰ ਬਿਕਰਮ ਮਜੀਠੀਏ ਦਾ, ਤੀਜਾ ਨੰਬਰ ਫਲਾਨੇ ਦਾ, ਇਸ ਤਰ੍ਹਾਂ ਦੀ ਜਿਹੜੀ ਨੰਬਰਿੰਗ ਕਰ ਰਹੇ ਆ, ਇਹਦਾ ਮਤਲਬ ਆ ਉਹ ਅੰਤਰਰਾਸ਼ਟਰੀ ਲੈਵਲ ਤੇ ਜਿਹੜੀਆਂ ਏਜੰਸੀਆਂ ਨੇ ਤੇ ਉਹਨਾਂ ਦੀ ਸ਼ਹਿ ਪ੍ਰਾਪਤ ਜਿਹੜੇ ਅੱਤਵਾਦੀ ਵੱਖਵਾਦੀ ਜਿਹੜੀਆਂ ਸ਼ਕਤੀਆਂ ਨੇ, ਉਹ ਪੰਜਾਬ ਦੇ ਵਿੱਚ ਮੁੜ ਪੰਜਾਬ ਦੇ ਵਾਤਾਵਰਨ ਨੂੰ ਖਰਾਬ ਕਰਨ ਦਾ ਯਤਨ ਕਰ ਰਹੀਆਂ। ਅਸੀਂ ਸੀ ਪੀ ਐਮ ਵੱਲੋਂ ਇਸ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਇੱਕ ਅੰਮ੍ਰਿਤਪਾਲ ਦੇ ਐਨ ਐਸ ਏ ਵਧਾਉਣ ਦੇ ਉੱਤੇ ਕੁਝ ਪਾਰਟੀਆਂ ਪੱਖ ਨੇ, ਕੋਈ ਖਿਲਾਫ ਨੇ, ਉੱਤੇ ਸੀ ਪੀ ਐਮ ਦਾ ਕੀ ਵਿਚਾਰ ਹੈ ਜੀ?
ਦੇਖੋ, ਮੇਰਾ ਖਿਆਲ ਆ ਵੀ ਜਿਹੜਾ ਬੰਦਿਆਂ ਦੀ ਸਮਝਦਾਰੀ ਦਰੁਸਤ ਨਹੀਂ ਹੈ ਉਹ ਇਹਦਾ ਵਿਰੋਧ ਕਰ ਸਕਦੇ ਆ, ਪਰ ਜੇ ਸਰਕਾਰ ਨੂੰ ਕੋਈ ਐਸੀਆਂ ਮਿਲੀਆਂ ਹੈ, ਕੋਈ ਸੂਚਨਾ ਹੈ, ਉਹ ਸੂਚਨਾ ਤਾਂ ਹੁਣ ਹੋਰ ਵੀ ਸਿੱਧ ਹੋ ਰਹੀ ਹੈ। ਤੇ ਇਸ ਕਰਕੇ ਉੱਦਾਂ ਅਸੀਂ ਇਹ ਕਹਿੰਦੇ ਆ ਜਨਰਲ ਤੌਰ ਦੇ ਉੱਤੇ ਵੀ ਕਾਨੂੰਨ ਵੈਸੇ ਹੀ ਬਹੁਤ ਨੇ, ਤੇ ਉਹਨਾਂ ਕਾਨੂੰਨਾਂ ਦੇ ਅੰਤਰਗਤ ਹੀ ਬੰਦੇ ਨੂੰ ਸਜ਼ਾ ਦਿੱਤੀ ਜਾ ਸਕਦੀ ਆ, ਤਾਂ ਸਜ਼ਾ ਜਿਹੜੀ ਉਸ ਦੇ ਅੰਤਰਗਤ ਵੀ ਦਿੱਤੀ ਜਾ ਸਕਦੀ ਹੈ। ਸਵਾਲ ਸਭ ਤੋਂ ਵੱਡਾ ਇਹ ਆ ਵੀ ਅੰਮ੍ਰਿਤਪਾਲ ਨੂੰ ਜਿਹੜੇ ਏਜੰਸੀਆਂ ਦੇ ਧੱਕੇ ਚੜ੍ਹ ਕੇ ਉਹ ਸਾਰਾ ਭੰਨ ਤੋੜ ਦੀਆਂ ਕਾਰਵਾਈਆਂ ਕਰਾਉਣ ਦੇ ਯਤਨ ਕੀਤੇ ਜਾ ਰਹੇ ਆ, ਉਹਨੂੰ ਵਿਚਾਰਾਂ ਦੇ ਤੌਰ ਤੇ ਨਿਖੇੜਨ ਦਾ ਸਵਾਲ ਹੈ, ਤਾਂ ਉਹ ਪੰਜਾਬ ਸਰਕਾਰ ਕਰ ਨਹੀਂ ਰਹੀ। ਜੇ ਪੰਜਾਬ ਸਰਕਾਰ ਉਹ ਕਰ ਨਹੀਂ ਰਹੀ ਤਾਂ ਉਹਨੂੰ ਕੁਝ ਮਤਲਬ ਐਲੀਮੈਂਟ ਵਿੱਚੋਂ, ਕੁਝ ਸਮਾਜ ਦੇ ਵਿੱਚੋਂ ਫਿਰ ਸਪੋਰਟ ਮਿਲ ਮਿਲ ਰਹੀ ਹੈ। ਤੇ ਅਸੀਂ ਕਹਿੰਦੇ ਉਹਨੂੰ ਵਿਚਾਰਾਂ ਦੇ ਤੌਰ ਤੇ ਨਿਖੇੜਿਆ ਜਾਵੇ, ਤੇ ਜਿਹੜੇ ਰਾਹ ਉਹ ਤੁਰਿਆ ਹੈ, ਜਿਹੜੇ ਉਹਨੇ ਮਤਲਬ ਕਾਰਜ ਕੀਤੇ ਆ। ਹੁਣ ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ ਵੀ ਉਹ ਏਜੰਸੀਆਂ ਪਹਿਲੇ ਦਿਨ ਹੀ ਉਹਨੂੰ ਫੜ ਕੇ ਲੈ ਗਈਆਂ ਸੀ। ਜਿਹੜਾ ਉਹ ਡੇਢ ਦੋ ਮਹੀਨੇ ਦਾ ਡਰਾਮਾ ਕੀਤਾ ਉਹ ਡਰਾਮਾ ਸੀ। ਇਹ ਇਹ ਗੱਲ ਕੋਈ ਲੁਕੀ ਛਿਪੀ ਤਾਂ ਰਹੀ ਨਹੀਂ ਹੈ ਕਿ ਉਹ ਸਾਰਾ ਡਰਾਮਾ ਸਾਬਤ ਹੋ ਗਿਆ। ਤੇ ਫਿਰ ਜਿਹੜਾ ਭਿੰਡਰਾਂ ਵਾਲੇ ਦੇ ਭਤੀਜੇ ਨੇ ਕਿਹਾ ਵੀ ਮੈਨੂੰ ਸੈਂਟਰਲ ਏਜੰਸੀਆਂ ਤੇ ਪੰਜਾਬ ਏਜੰਸੀਆਂ ਨੇ ਕਿਹਾ, ਮੈਂ ਤਾਂ ਰੋਡੇ ਪਿੰਡ ਆਇਆ ਜਿੱਦਣ ਉਹਦੀ ਗ੍ਰਿਫਤਾਰੀ ਹੁੰਦੀ ਹੈ। ਇਹ ਕੀ ਸਾਬਤ ਕਰਦੀ ਹੈ? ਇਹ ਤਾਂ ਫੂਲ ਪ੍ਰੂਫ ਕੇਸ ਆ ਨਾ, ਵੀ ਇਹ ਸਾਬਤ ਕਰਦੀ ਹੈ ਵੀ ਏਜੰਸੀਆਂ ਕੋਲੇ ਬੰਦਾ ਸੀ, ਏਜੰਸੀਆਂ ਨੇ ਸਿਰਫ ਭਿੰਡਰਾਂ ਵਾਲੇ ਦੇ ਉਸ ਸਥਾਨ ਤੋਂ ਉਹਦੇ ਘਰ ਜਿੱਥੇ ਗੁਰਦੁਆਰਾ ਬਣਿਆ ਉੱਥੋਂ ਉਹਦੀ ਗ੍ਰਿਫਤਾਰੀ ਸ਼ੋਅ ਕਰਨੀ ਸੀ, ਇਹ ਤੋਂ ਵੱਧ ਕੁਝ ਨਹੀਂ ਹੈ। ਇਹਦਾ ਮਤਲਬ ਸਕ੍ਰਿਪਟ ਤਾਂ ਕਿਸੇ ਹੋਰ ਨੇ ਲਿਖੀ ਆ, ਤੋ ਸਕ੍ਰਿਪਟ ਦੇ ਵਿੱਚ ਡਰਾਮਾ ਜਿਹੜਾ ਹੋ ਰਿਹਾ, ਤੋ ਡਰਾਮੇ ਦਾ ਇੱਕ ਮੇਜਰ ਪਾਤਰ ਹੈ ਅੰਮ੍ਰਿਤਪਾਲ, ਇਸ ਤੋਂ ਵੱਧ ਕੁਝ ਨਹੀਂ। ਉਹ ਜਿਹੜਾ ਸਕ੍ਰਿਪਟ ਲਿਖੀ ਜਿਹੜੀ ਏਜੰਸੀਆਂ ਨੇ, ਉਸ ਡਰਾਮੇ ਦਾ ਇੱਕ ਵੱਡਾ ਪਾਤਰ ਹੈ, ਇਸ ਤੋਂ ਵੱਧ ਕੁਝ ਨਹੀਂ ਹੈ। ਤੇ ਪੰਜਾਬ ਲਈ ਮਤਲਬ ਕੀ ਕੀਤਾ ਕੀ ਨਹੀਂ ਕੀਤਾ ਇਹਨੂੰ ਕੌਣ ਨਹੀਂ ਜਾਣਦਾ। ਤੇ ਜੇ ਉਹਨੂੰ ਐਮਪੀ ਦੀ ਇਲੈਕਸ਼ਨ ਕਿਹਨੇ ਲੜਾਈ ਹੈ? ਰਾਜਦੇਵ ਖਾਲਸਾ ਕੌਣ ਹੈ? ਐਡਵੋਕੇਟ, ਜਿਹੜਾ ਮੈਂਬਰ ਪਾਰਲੀਮੈਂਟ ਵੀ ਰਿਹਾ ਜਦੋਂ ਸਿਮਰਨਜੀਤ ਮਾਨ ਐਮਪੀ ਬਣਿਆ ਸੀ, ਤਰਨ ਤਾਰਨ ਤੋਂ ਬਣਿਆ ਸੀ ਉਦੋਂ ਸਿਮਰਨਜੀਤ ਮਾਨ, ਤੁਹਾਡੇ ਯਾਦ ਹੋਏਗਾ, ਸਭ ਤੋਂ ਵੱਧ ਵੋਟਾਂ ਲਈਆਂ ਸੀ ਉਹਨੇ, ਇੱਥੋਂ ਤਰਨ ਤਾਰਨ ਤੋਂ ਹੀ ਐਮਪੀ ਬਣਿਆ ਸੀ। ਉਹ ਮਾਨ ਦਾ ਬੰਦਾ ਰਿਹਾ, ਖਾਲਿਸਤਾਨੀਆਂ ਦਾ ਬੰਦਾ ਰਿਹਾ, ਤੇ ਅੱਜ ਉਹ ਰਾਜਦੇਵ ਖਾਲਸਾ ਕਿਹਦੇ ਨਾਲ ਆ? ਆਰ ਐਸ ਐਸ ਦਾ ਪ੍ਰਚਾਰਕ ਹੈ, ਬੀਜੇਪੀ ਦਾ ਬੰਦਾ ਉਹ। ਤੇ ਉਹ ਬੀਜੇਪੀ ਦੇ ਬੰਦੇ ਦੇ ਕਹਿਣ ਤੇ ਉਹਨੇ ਇਲੈਕਸ਼ਨ ਲੜੀ ਹੋਵੇ। ਹੁਣ ਤੁਸੀਂ ਆਪ ਅੰਦਾਜ਼ਾ ਲਾਓ ਕਿਹਦਾ ਬੰਦਾ ਹੋਇਆ। ਮੈਂ ਇਹਦੇ 'ਚ ਕੀ ਕਹਿ ਸਕਦਾ, ਜਿਹੜਾ ਬੰਦਾ ਰਾਜਦੇਵ ਖਾਲਸਾ ਉਹਦੀ ਐਡਵੋਕੇਸੀ ਕਰ ਰਿਹਾ, ਉਹਦੀ ਵਕਾਲਤ ਕਰ ਰਿਹਾ, ਤੇ ਉਹੀ ਉਹ ਲੜਾ ਰਿਹਾ।
ਤੇ ਇਹ ਗੱਲ ਤਾਂ ਸਗੋਂ ਹੋਰ ਚਿੱਟੀ ਹੋ ਗਈ ਵੀ ਇਹਦੇ ਪਿੱਛੇ ਸੈਂਟਰਲ ਏਜੰਸੀਆਂ ਤੇ ਵਿਦੇਸ਼ੀ ਏਜੰਸੀਆਂ ਕਿੱਦਾਂ ਮਤਲਬ ਆਪਰੇਟ ਕਰ ਰਹੀਆਂ। ਉਹ ਗੱਲ ਆਪਣੇ ਲੋਕਾਂ ਦੇ ਸਾਹਮਣੇ ਆ ਜਾਏਗੀ।
ਤਰਨਤਾਰਨ ਤੋਂ ਅਮਨਦੀਪ ਸਿੰਘ ਸੰਨੀ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।